ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਮੋਜੀਤੋ। ਤੇ ਇੱਥੇ ਮੈਂ ਨਿੰਬੂ ਲੈ ਲਏ ਸੀ ਤੇ ਨਿੰਬੂਆਂ ਨੂੰ ਆਪਾਂ ਕੱਟ ਕੇ ਤਿਆਰ ਕਰਾਂਗੇ। ਨਿੰਬੂਆਂ ਦੇ ਆਪਾਂ ਛੋਟੇ ਛੋਟੇ ਪੀਸ ਕੱਟ ਲਵਾਂਗੇ। ਨਿੰਬੂਆਂ ਦੇ ਵਿੱਚੋਂ ਆਪਾਂ ਬੀਜ ਕੱਢ ਕੇ ਅਲੱਗ ਕਰ ਦੇਵਾਂਗੇ। ਇੱਥੇ ਲੈ ਲਏ ਸੀ ਆਪਾਂ ਗਲਾਸ ਦੋ ਤੇ ਇਹਨਾਂ ਦੇ ਵਿੱਚ ਆਪਾਂ ਪੁਦੀਨੇ ਨੂੰ ਪਾ ਦੇਵਾਂਗੇ। ਪੁਦੀਨੇ ਦੀਆਂ ਪੱਤੀਆਂ ਪਾ ਕੇ ਫਿਰ ਆਪਾਂ ਇਹਦੇ ਵਿੱਚ ਨਿੰਬੂ ਪਾ ਦੇਵਾਂਗੇ। ਚਾਰ ਚਾਰ ਪੀਸ ਮੈਂ ਨਿੰਬੂ ਦੇ ਪਾਤੇ ਸੀ। ਉਸ ਤੋਂ ਬਾਅਦ ਆਪਾਂ ਥੋੜਾ ਥੋੜਾ ਵਿੱਚ ਨਮਕ ਪਾ ਦੇਵਾਂਗੇ। ਇੱਕ ਬਣਾਵਾਂਗੇ ਆਪਾਂ ਲੈਮਨ ਵਾਲੀ ਮੋਜੀਤੋ ਤੇ ਇੱਕ ਬਣਾਵਾਂਗੇ ਆਪਾਂ ਤਰਬੂਜ ਵਾਲੀ। ਤੇ ਇਹਦੇ ਵਿੱਚ ਆਪਾਂ ਤਰਬੂਜ ਦੇ ਛੋਟੇ ਛੋਟੇ ਪੀਸ ਕੱਟ ਲਏ ਸੀ ਤੇ ਇਹਦੇ ਪਾ ਦੇਵਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜਾ ਥੋੜਾ ਦਬਾ ਕੇ ਤੇ ਇਹਦਾ ਲੈਮਨ ਕੱਢ ਦੇਵਾਂਗੇ ਆਪਾਂ, ਨਿੰਬੂਆਂ ਦਾ ਰਸ ਤੇ ਤਰਬੂਜ ਦਾ ਵੀ। ਆਹ ਵਾਲਾ ਬਣਾਵਾਂਗੇ ਆਪਾਂ ਲੈਮਨ ਮੋਜੀਤੋ। ਇੱਥੇ ਲਈ ਜੀ ਆਪਾਂ ਸਪਰਾਈਟ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਗਲਾਸਾਂ ਦੇ ਵਿੱਚ। ਤੇ ਜੇ ਤੁਸੀਂ ਖਾਰੇ ਨਾਲ ਬਣਾਓ ਤੇ ਉਹ ਤੁਸੀਂ ਉਹਦੇ ਵਿੱਚ ਚੀਨੀ ਐਡ ਕਰ ਸਕਦੇ ਜੋ, ਤੇ ਇਹਦੇ ਵਿੱਚ ਮਿੱਠਾ ਹੁੰਦਾ ਤੇ ਆਪਾਂ ਇਹਦੇ ਵਿੱਚ ਚੀਨੀ ਐਡ ਨਹੀਂ ਕੀਤੀ ਵੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਫੇਰ ਲੈਮਨ ਪਾ ਦੇਵਾਂਗੇ, ਪੁਦੀਨੇ ਦੇ ਪੱਤੀਆਂ ਪਾ ਦੇਵਾਂਗੇ। ਤੇ ਉੱਪਰ ਆਪਾਂ ਇਹਨਾਂ ਦੇ ਨਿੰਬੂ ਨੂੰ ਲਾ ਦੇਵਾਂਗੇ।
ਇੱਕ ਮੋਜੀਟੋ ਬਣ ਕੇ ਤਿਆਰ ਤੇ ਇੱਕ ਲੈਮਨ ਵਾਲਾ ਬਣ ਕੇ ਤਿਆਰ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।